ਗੋਡ, ਮੇਰਾ ਬੱਚਾ ਯਾਰ, ਤੂੰ ਬਹੁਤ ਟੈਲੈਂਟਡ ਹੋ ਗਿਆ ਕਾਕੇ ਤੂੰ ਤੇ ਯਾਰ, ਸੀਰੀਅਸਲੀ ਯਾਰ, so proud of you, so proud of you.
ਕੰਮ ਨਹੀਂ ਕਰਨ ਨੂੰ ਦਿਲ ਕਰ ਰਿਹਾ, ਪਾਣੀ 'ਚ ਤੇ ਹੱਥ
ਕਿੱਥੇ
ਬਸ ਫੋਨ।
ਪਾਉਣ ਤੋਂ ਵੀ ਡਰ ਲੱਗਦਾ।
ਕਿੱਥੇ ਜਾਣਾ?
ਸੈਂਟਰ।
ਨਹੀਂ ਆਣਾ।
ਐਵੇਂ ਨਹੀਂ ਆਣਾ।
ਨਹੀਂ ਆਣਾ।
ਕੰਮ ਕਰ ਜਾ ਕੇ, ਕੰਮ ਕਰ ਲਾ ਮਾਂ।
ਨਹੀਂ ਜਾਣਾ। ਉਹ ਉੱਥੇ ਚੜਾਤਾ ਸੀ ਹੱਥ।
ਤੂੰ ਬਸ ਇਹੀ ਕੁਛ ਕਰੀ। ਅੱਛਾ ਵੇਖ ਲੋ, ਵੇਖ ਲੋ, ਬੋਲਦੇ ਨਹੀਂ ਕੀ ਕਰਦੀ ਪਈ ਏ। ਸਵੇਰ ਦੀ ਬੰਦੇ ਮਾਰੀ ਜਾਂਦੀ ਏ, ਕਦੇ ਉਹਨਾਂ ਨੂੰ ਕੈਦ ਕਰ ਲੈਂਦੀ ਏ, ਕਦੇ ਮਾਰ ਦਿੰਦੀ, ਕਦੇ ਟੰਗ ਦਿੰਦੀ ਏ। ਆ ਕੇ ਵੇਖ ਲੋ ਆਪਿਆਂ ਨੂੰ, ਫੜ ਨਹੀਂ ਸਕਦੀ।
ਉਹ ਮੇਰੇ ਸੋਹਣੇ ਲੈ ਵੀ ਜਿੰਨੇ ਵੀ ਸਾਰੇ ਵੇਖਦੇ ਨੇ, ਮੇਰੇ ਪੁੱਤਰ ਨੂੰ ਲਾਈਕ ਕਰਿਓ, ਇਹਨੂੰ ਵੱਧ ਵੱਧ ਕਮੈਂਟ ਦਿਓ। ਇਹਨੇ ਆਪਣੇ ਹੱਥੀਂ ਬਣਾਉਣਾ ਵੇਖਣਾ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਇੰਨੀ ਜ਼ਿਆਦਾ ਠੰਡ ਹੈ ਨਾ, ਬਹੁਤ ਜ਼ਿਆਦਾ ਠੰਡ ਹੈ ਤੇ ਸਭ ਆਪੋ ਆਪਣੀਆਂ ਰਜਾਈਆਂ ਵਿੱਚ ਹੀ ਬੈਠੇ ਹੋਏ ਨੇ।
Oh my God.
ਤੇ ਮੈਂ ਹੁਣ ਉੱਠੀ ਸੀ ਤੇ ਉਧਰ ਤੁਸੀਂ ਵੇਖਿਆ ਸੀ ਵੀ ਸ਼ੁਭਰੀਤ ਗਈ ਹੋਈ ਹੈ ਪੇਕੇ ਤੇ ਹਿੰਮਤ ਵੀ, ਤੇ ਹੁਣ ਉਹ ਠੀਕ ਹੈ, ਹਿੰਮਤ ਵੀ ਠੀਕ ਹੈ ਤੇ ਮਤਲਬ ਉਹਦੇ ਰਾਜ ਵੀ ਠੀਕ ਹੈ, ਅਧਿਰਾਜ ਵੀ ਠੀਕ ਹੈ। ਤੇ ਥੋੜੀ ਖਾਂਸੀ, ਮਾੜਾ ਮੋਟਾ ਜ਼ੁਕਾਮ ਜ਼ੁਕੂਮ ਹੈ, ਬੁਖਾਰ ਬਖੂਰ ਹੈ ਤੇ ਕੁਛ ਆਮ ਜਿਹਾ ਹੀ ਹੈ ਇਸ ਮੌਸਮ ਦੇ ਵਿੱਚ। ਤੇ ਮੌਸਮ ਧੁੱਪ ਦਾ ਕਿਤੇ ਨਾਮੋ ਨਿਸ਼ਾਨ ਤੱਕ ਨਹੀਂ ਹੈਗਾ। ਕਿੰਨੀ ਜ਼ਿਆਦਾ ਠੰਡ ਹੈ, ਬਹੁਤ ਠੰਡ ਹੈ। ਤੇ ਇਸ ਠੰਡ ਨੂੰ ਇੰਜੋਏ ਕਰਨ ਦੇ ਲਈ ਚਾਹ ਦੇ ਗਲਾਸ ਭਰ ਚੁੱਕੇ ਨੇ ਤੇ ਨਾਲ ਗਰਮਾ ਗਰਮ ਗੁਲਾਬ ਜਾਮਣ ਆ ਚੁੱਕੀਆਂ ਨੇ ਖਾਣ ਦੇ ਲਈ। ਤੇ ਮੰਮੀ ਡੈਡੀ ਉਧਰ ਟੀਵੀ ਵੇਖਦੇ ਪਏ ਨੇ, ਵਲੋਗ ਲਾ ਕੇ ਬੈਠੇ ਹੋਏ ਨੇ ਪਾਕਿਸਤਾਨੀਆਂ ਦੇ, ਤੇ ਨਾਲ ਚਾਹ ਪੀਂਦੇ ਪਏ ਨੇ ਉਹ ਉਧਰ। ਮੰਮੀ ਤੇ ਡੈਡੀ ਉਹ ਬੈਠੇ ਹੋਏ ਨੇ ਤੇ ਅਧਿਰਾਜ ਸੁੱਤਾ ਪਿਆ ਤੇ ਜਿਹੜੀ ਹੈ ਇਹ Nannu ਹੈ, ਵੇਖੋ ਫੋਨ ਤੇ ਲੱਗੀ ਹੋਈ ਏ। ਯਾਰ ਇਹ ਕੀ ਹੋਈ ਜਾਂਦਾ ਇਹਨੂੰ, ਵੀਡੀਓ ਸਹੀ ਨਹੀਂ ਆ।
ਵੀ
ਤੇ ਇਹ ਅਧਿਰਾਜ ਸੁੱਤਾ ਹੋਇਆ, ਇੱਧਰ ਵੇਖੋ, ਇਹਨੂੰ ਕੋਈ ਕੰਮ ਨਹੀਂ ਹੈਗਾ ਵੀ ਮੈਂ ਉੱਠ ਕੇ ਕੋਈ ਰੋਟੀ ਪਾਣੀ ਖਾ ਲਵਾਂ ਜਾਂ ਫਿਰ ਮੈਂ
ਨੋ। ਦੋ ਦੋ ਫਿਰ।
ਹੈਂ ਦੋ ਫਿਰਦੀ ਲੱਗਦੀ।
ਦੋ।
ਤੇ ਇੱਧਰ ਹੈ ਖਲਾਰਾ ਪਿਆ ਹੋਇਆ ਤੇ ਕਾਕਾ 2-3 ਦਿਨਾਂ ਤੋਂ ਨਾ ਬਹੁਤ ਤੰਗ ਕਰ ਰਿਹਾ ਸੀ, ਰਾਤ ਨੂੰ ਸੌਂਦਾ ਨਹੀਂ ਸੀ ਹੈਗਾ।
ਮੈਂ ਬੰਦ।
ਫਿਰ ਅਸੀਂ ਸਾਰੇ ਇਕੱਠੇ ਹੀ ਸੌਂਦੇ ਸੀ ਇੱਕੋ ਕਮਰੇ ਦੇ ਵਿੱਚ ਵੀ, ਵਾਰੀ-ਵਾਰੀ ਦੇ ਨਾਲ ਚੱਕ ਲੈਂਦੇ ਸੀ ਇਹਨੂੰ, ਤਾਂ ਕਰਕੇ ਸਾਰੀਆਂ ਦਵਾਈਆਂ, ਡਾਇਪਰ ਸਾਰਾ ਕੁਝ ਇੱਕੋ ਹੀ ਕਮਰੇ ਦੇ ਵਿੱਚ ਸਾਹਮਣੇ ਰੱਖਿਆ ਹੋਇਆ ਉਹਦਾ। ਤੇ ਹੁਣ ਕੱਲ੍ਹ ਥੋੜ੍ਹਾ ਠੀਕ ਹੈ, ਸੁੱਤਾ ਰਿਹਾ ਤੇ ਬਾਕੀ ਹੁਣ ਪਤਾ ਨਹੀਂ ਸੌਂਦੇ ਪਤਾ ਨਹੀਂ ਕਿਉਂ ਸੀ। ਸਾਰੀਆਂ ਦਵਾਈਆਂ ਵੀ ਦੇ ਲੈਂਦੇ ਸੀ, ਫਿਰ ਵੀ ਨਹੀਂ ਸੀ ਸੌਂਦਾ ਕਾਕਾ, ਹੈ ਨਾ। ਤੇ ਇੱਕ ਦਿਨ ਤੇ ਹਿੰਮਤ ਨੇ ਵੀ ਜਗਾਇਆ ਰਾਤ ਨੂੰ, ਸਵੇਰੇ 4 ਵਜੇ ਦਾ ਉੱਠਿਆ ਤੇ ਜਾ ਕੇ ਸੁੱਤਾ 9-10 ਵਜੇ ਸੁੱਤਾ, 8-9 ਵਜੇ।
ਸਵੇਰੇ ਸਵੇਰੇ। ਤੇ ਇਹਨੂੰ ਤਾਂ ਕੋਈ ਕੰਮ ਹੀ ਨਹੀਂ ਹੈਗਾ।
ਐ ਵੇਖੋ, ਮੈਂ ਬੰਦਾ ਲੈ ਆਈ ਵਿੱਚ।
ਗਾਲਾਂ ਕੱਢਦੀ ਰਹਿੰਦੀ ਐ ਵੇਖ ਵੇਖ ਕੇ, ਗੇਮਾਂ ਜੀਆਂ ਬੋਲਦੀ ਰਹਿੰਦੀ ਐ ਆਲਤੂ ਫਾਲਤੂ। ਸਿਰ ਸੁਰ ਕਰਵਾ ਲੈ, ਕੱਪੜੇ ਪਾ ਲੈ ਨਾਲੇ। ਉਹ ਕੱਪੜੇ ਪਏ ਨੇ ਤੇਰੇ, ਆ ਵੇਖ ਇੱਧਰ ਮੈਂ ਕੱਢੇ ਕੱਪੜੇ ਪਾ, ਚੱਲ।
ਅੱਛਾ।
ਚੱਲ ਚੱਲ। ਤੇ ਇੱਧਰ ਹੁਣ ਠੰਡ ਦੇ ਵਿੱਚ ਕਰਨਾ ਵੀ ਕੀ ਹੈ, ਹੈਨਾ? ਤੇ ਹੁਣ ਰਜਾਈਆਂ ਦੇ ਵਿੱਚ ਬੈਠੇ ਹੋਏ ਆ ਵੇਖੋ ਇੱਧਰ। ਤੇ ਹੁਣ ਨਾਲ ਨਾਲ ਮੈਂ ਕਿਤਾਬਾਂ ਵੀ ਲੈਂਦੀਆਂ ਨੇ, ਹੁਣ ਪੜਾਂਗੀ, ਨਾਲ ਨਾਲ ਚਾਹ ਪੀਵਾਂਗੀ। ਫਿਰ ਉਸ ਤੋਂ ਬਾਅਦ ਵਿੱਚ ਅੱਜ ਮੈਂ ਜਾਣਾ ਸੈਂਟਰ, ਬਹੁਤ ਜ਼ਿਆਦਾ ਟਾਈਮ ਬਾਅਦ ਅੱਜ ਸੈਂਟਰ ਜਾਣਾ ਮੈਂ। ਤਕਰੀਬਨ ਤਕਰੀਬਨ ਮਹੀਨਾ ਹੀ ਹੋ ਚੱਲਿਆ ਮੈਨੂੰ। ਫਾਲਤੂ ਦੀ ਫੀਸ ਭਰਨੀ ਉੱਥੇ ਇੱਕ ਮਹੀਨੇ ਦੀ, ਤੇ ਉਹੀ ਕੰਮ ਹੋ ਗਿਆ ਮੇਰੇ ਨਾਲ। ਪਹਿਲਾਂ ਮੈਂ ਪੇਕੇ ਚਲੇ ਗਈ ਰਹਿਣ ਦੇ ਲਈ, ਫਿਰ ਉਹ ਤੋਂ ਬਾਅਦ ਹਿੰਮਤ ਹੋ ਗਿਆ, ਤਾਂ ਕਰਕੇ ਫਿਰ ਮੈਨੂੰ ਛੁੱਟੀਆਂ ਕਰਨੀਆਂ ਪਈਆਂ ਕਾਫੀ ਸਾਰੀਆਂ। ਤੇ ਹੁਣ ਅੱਜ ਵੈਸੇ ਦਿਲ ਤੇ ਨਹੀਂ ਕਰ ਰਿਹਾ ਅੱਜ ਵੀ ਜਾਣ ਨੂੰ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਕੁਝ ਵੀ ਕੰਮ ਨਹੀਂ ਕਰਨ ਨੂੰ ਦਿਲ ਕਰ ਰਿਹਾ।
ਮੰਮਾ, ਕਿੱਥੇ ਜਾਣਾ? ਕਿੱਥੇ ਜਾ ਕਿੱਥੇ ਜਾਣਾ?
ਪਾਣੀ 'ਚ ਤੇ ਹੱਥ ਪਾਉਣ ਤੋਂ ਵੀ ਡਰ ਲੱਗਦਾ। ਸੈਂਟਰ।
ਨਹੀਂ ਆਣਾ।
ਐਵੇਂ ਨਹੀਂ ਜਾਣਾ?
ਨਹੀਂ ਜਾਣਾ।
ਕੰਮ ਕਰ ਜਾ ਕੇ, ਕੰਮ ਕਰ ਲਾ ਆਪਣਾ ਆਹੋ।
ਨਹੀਂ ਜਾਣਾ।
ਐਵੇਂ ਨਹੀਂ ਜਾਣਾ?
ਹਾਂਜੀ, ਐਵੇਂ ਨਹੀਂ ਜਾਣਾ।
ਗੇਮਾਂ ਤੇ ਹੀ ਚੜੀ ਹੈ ਬਸ। ਇਹਨੂੰ ਐ ਨਹੀਂ ਹੈਗਾ ਵੀ ਮੈਂ ਆਪਣਾ ਕੰਮ ਕਾਰ ਕਰ ਲਾਂ ਕੋਈ ਛੁੱਟੀਆਂ ਦਾ ਜਾਂ ਕੁਝ ਪੜ੍ਹ ਲਵਾਂ ਕਿ ਨਹੀਂ। ABC ਕਿਹਨੂੰ ABC?
ABCD ਮੈਨੂੰ ਆਂਦੀ ਹੈ।
ਤੇ ਊੜਾ ਐੜਾ? ਐਵੇਂ ਬੰਦ ਕਰੋ, ਬੇਇੱਜ਼ਤੀ ਹੋਏਗੀ ਤੇਰੀ ਪੂਰੀ। ਚਲੋ ਜੀ, ਹੁਣ ਆਪਾਂ ਚਾਹ ਪੀਂਦੇ ਪੀਂਦੇ ਨਾਲ ਲੈਨੇ ਆ ਪੜ ਘੰਟਾ ਕਾ। ਹਾਂਜੀ, ਤੇ ਹੁਣ ਮੈਂ ਚੱਲੀ ਸੀ ਸੈਂਟਰ। ਸੈਂਟਰ ਵਾਸਤੇ ਮੈਂ ਰੈਡੀ ਸ਼ੈਡੀ ਹੋ ਗਈ ਆ ਤੇ ਠੰਡ ਅਜੇ ਵੀ ਬਹੁਤ ਜ਼ਿਆਦਾ ਹੈ ਇੱਥੇ। ਇੱਧਰ ਕੋਈ ਨਹੀਂ ਦਿਖਦਾ ਬਾਹਰ ਇੰਨਾ, ਵੈਸੇ ਦਿਖਦੇ ਪਏ ਨੇ ਜਵਾਕ। ਤੇ ਠੰਡ ਬਹੁਤ ਜ਼ਿਆਦਾ ਹੈ ਤੇ Nannu ਹਲੇ ਵੀ ਫੋਨ ਤੇ ਲੱਗੀ ਹੋਈ ਹੈ। ਧੀਰਾਜ ਉੱਠ ਗਿਆ ਤੇ ਉਹ ਡੈਡੀ ਦੇ ਕੋਲ ਖੇਡਦਾ ਪਿਆ ਹੁਣ। ਮੰਮੀ ਸੁੱਤੇ ਹੋਏ ਨੇ। ਕਾਕੇ, ਬਾਏ ਬਾਏ।
ਦੁੱਧ ਪਾਣੀ ਪੀ ਲਿਆ।
ਚਲੋ, ਤੇ Nannu ਦਾ ਵੇਖਿਓ ਮਾੜਾ ਜਿਹਾ, ਤੋਂ ਫੋਨ ਫਾਨ ਫੜ ਲਓ ਹੁਣ।
ਦੰਦੂ। ਉਹ ਬਰਾਂਡੇ ਦਾ ਭੇਜ ਰਾ ਫੜ, ਉਹ ਤੋਂ ਬੂਹਾ ਮਾਰ ਦੇ।
Nannu, Nannu, ਚੱਲ ਉਧਰ ਦਾਦੂ ਕੋਲ। ਇਹ ਕਿੱਡੀ ਖਰਾਬ ਏ, ਫੋਨ ਲੁਕੋ ਕੇ ਫਟਾਫਟ ਖਿਡੌਣੇ ਨਾਲ ਖੇਡਣ ਲੱਗ ਗਈ ਏ। ਚੱਲ ਚੱਲ, ਸੌਕਸ ਪਾ ਲੀਆਂ ਨੇ ਨਾ, ਚੱਲ ਉਧਰ ਚੱਲ ਜਾ।
ਖੜ ਜਾਓ।
ਲੈ ਜਾ ਲੈ ਜਾ ਕੱਢ ਕੇ, ਮੈਨੂੰ ਪਤਾ ਜਿਹੜਾ ਲੁਕੋਇਆ ਤੂੰ ਵੇਖਿਆ। ਚੱਲ ਭੱਜ ਜਾ।
ਓਕੇ, ਬਾਏ।
ਤੇ ਜੇ ਹੁਣ ਵੇਖਿਆ ਨਾ ਫਿਰ ਵੇਖ ਲਈ। ਤੇ ਮੈਂ ਭਾਂਡੇ ਥੋੜੇ ਜਿਹੇ ਰਸੋਈ 'ਚ ਰੱਖ ਕੇ ਫਿਰ ਫਟਾਫਟ ਜਾ ਕੇ ਘੰਟੇ ਦੀ ਕਲਾਸ ਲਾ ਕੇ ਵਾਪਸ ਆਨੀ ਆ।
I hope ਉਦੋਂ ਤੱਕ ਅਧਿਰਾਜ ਰੋਵੇ ਨਾ, ਘਰ ਨਾ ਸਿਰ ਤੇ ਚੱਕ ਲਿਆ। ਤੇ ਮੰਮੀ ਦੀ ਸਿਹਤ ਠੀਕ ਨਹੀਂ ਹੈਗੀ, ਮੰਮੀ ਤਾਂ ਕਰਕੇ ਸੁੱਤੇ ਹੋਏ ਨੇ ਉਦੋਂ ਦੇ, ਤੇ ਟੈਸਟ ਵਗੈਰਾ ਕਰਵਾਉਣ ਜਾਂਦੇ ਐ ਨਹੀਂ, ਉਹ ਦਵਾਈ ਲੈਣ ਵੀ ਨਹੀਂ ਜਾਂਦੇ। ਹਾਂ,
ਇਹ ਵੇਖੋ, ਮੈਂ ਬੰਦੇ ਨੂੰ ਉਹ ਉੱਥੇ ਚੜਾਤਾ ਸੀ ਇੱਥੇ।
ਤੂੰ ਬਸ ਇਹੀ ਕੁਛ ਕਰੀ। ਅੱਛਾ, ਵੇਖ ਲਓ, ਵੇਖ ਲਓ, ਬੋਲਦੇ ਨਹੀਂ ਕੀ ਕਰਦੀ ਪਈ ਏ।
ਸ਼ੋਰ
ਸਵੇਰ ਦੀ ਬੰਦੇ ਮਾਰੀ ਜਾਂਦੀ ਏ, ਕਦੇ ਉਹਨਾਂ ਨੂੰ ਕੈਦ ਕਰ ਲੈਂਦੀ ਏ, ਕਦੇ ਮਾਰ ਦਿੰਦੀ, ਕਦੇ ਟੰਗ ਦਿੰਦੀ ਏ। ਆ ਕੇ ਵੇਖ ਲਓ ਆਪਿਆਂ ਨੂੰ।
ਪਾ ਪਾਇਆ ਨਹੀਂ।
ਪੜ੍ਹ ਨਹੀਂ ਸਕਦੀ। ਚੱਲ ਹੁਣ ਛੱਡ ਕੇ ਉਧਰ ਦਾਦੂ ਕੋਲ ਬਹਿ ਜਾ, ਅਧਿਰਾਜ ਦਾ ਖਿਆਲ ਰੱਖੀ, ਖੜਾਈ ਖੜਾਈ ਉਹਨੂੰ।
ਸੌਰੀ ਪਾਪਾ,
ਅੱਛਾ,
ਸੌਰੀ ਪਾਪਾ।
ਇਹੀ ਕੁਛ ਏ ਬਸ ਇਹਦੇ ਕੋਲ। ਤੇ ਚਲੋ ਹੁਣ ਮੈਂ ਫਿਲਹਾਲ ਜਾਵਾਂ ਤੇ ਫੇਰ ਜਾ ਕੇ ਆ ਕੇ ਫਿਰ ਵੇਖਦੇ ਆ ਵੀ ਕੀ ਕਰਨਾ।
A few moments later.
ਹਾਂਜੀ, ਤੇ ਹੁਣ ਮੈਂ ਆ ਗਈ ਸੀ ਸੈਂਟਰ ਤੋਂ, ਤਕਰੀਬਨ 4 ਵਜੇ ਆਈ ਹਾਂ, 1 ਘੰਟੇ ਦੀ ਕਲਾਸ ਲਾ ਕੇ। ਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ ਵਾਸਤੇ, ਗੋਭੀ ਵਾਲੇ ਪਰੌਂਠੇ। ਤੇ ਇੱਧਰ ਇਹ ਵੇਖੋ, ਇਹ ਕੀ ਹੁੰਦਾ ਪਿਆ, ਇਹ ਕੀ ਕਰਦਾ ਪਿਆ?
ਇਹ ਵੇਖਾਂ।
ਦੰਦ ਮਾਰਨ ਡਿਆ ਆ।
ਇਹਨੇ ਮੇਰੇ ਐਵੇਂ ਖਾ ਗਿਆ ਉਂਗਲੀਆਂ ਆਵੇ ਇਹ ਸਾਰੇ ਕਰ ਕਰਕੇ ਰਾਲਾਂ।
ਅਰੇ ਦੰਦ ਕੱਢਦਾ ਪਿਆ ਤਾਂ ਹੀ ਬਹੁਤ ਕਾਹਲਾ ਪੈਂਦਾ ਹੈ।
ਇਹ ਬਜੂਰੇ ਵਾਲ ਵੇਖੀ, ਬਜੂਰੇ ਵਾਲ, ਇਹ ਜਮੂਰਾ ਵੇਖੀ ਕੀ ਕਰ।
ਇਹ ਵੇਖੋ ਇੱਧਰ
ਜਮੂਰੇ ਨੇ ਬਹੁਤ ਦੁਖੀ ਕਰਿਆ ਹੈ।
ਇਹ ਜਮੂਰਾ ਬੜਾ ਤੰਗ ਕਰਦਾ।
ਚਿੱਠੀ ਆਣ ਦੋ ਉਹਨਾਂ ਨੂੰ। ਐ ਤੇ ਇਹ ਵੇਖੋ, ਇਹ ਕੀ ਕੰਮ ਕਰ ਰਹੀ ਐ। ਇਹਨੇ ਮੇਰਾ ਨਾ ਇਹ ਵਾਲਾ ਕੱਢ ਲਈ ਪੇਂਟਿੰਗ ਜੀ।
ਇਹਨੇ ਲਹੂ ਪੀਤਾ ਅੱਜ। ਪਹਿਲਾਂ ਸਵੇਰ ਦਾ ਫੋਨ ਛੱਡਿਆ, ਹੁਣ ਫੋਨ ਛੱਡਿਆ, ਤੁਹਾਡੇ ਦੁਆਲੇ ਹੋ ਗਏ।
ਇਹ ਕੀ ਇਹ ਰੀਸ ਕਰ ਰਹੀ ਹੈ ਮੇਰੀ। ਇਹ ਵੇਖੋ, ਮੈਂ ਬਣਾਇਆ ਸੀ ਇਹ ਬਹੁਤ ਪਹਿਲਾਂ। ਖਰਾਬ ਨਾ ਕਰੀ ਇਹਨੂੰ।
ਚੰਗੀ ਪੜ੍ਹਾਈ ਵਾਲੀ ਰੀਸ ਕਰੇ ਤੇ ਚੰਗੀ ਗੱਲ ਹੈ, ਪਰ ਦੂਜੇ
ਅੱਛਾ, ਹੋਰ ਉਵੇਂ ਹੀ ਰੱਖਦੀ ਜਿੱਦਾਂ ਹੈਗਾ।
ਚਾਬੀਆਂ ਲੈ ਕੇ ਆਉਂਦੇ ਇਹਦੀਆਂ।
ਮਾਨਿਆ ਕੀ ਕਰ ਰਹੀ ਹੈ?
ਹਨਾ, ਚਾਬੀਆਂ।
ਮਾਨਿਆਂ ਨੇ ਮਾੜਾ ਜਿਹਾ ਫੜਿਆ ਆ ਕੇ।
ਮਾਨਿਆ ਕੋ ਚੁੱਪ ਕੀਤਾ।
ਅੱਛਾ, ਫੜਿਆ ਹੈ।
ਮਾਨਿਆ ਕੋ ਚੁੱਪ ਕੀਤਾ।
ਚੁੱਪ ਤੇ
ਮਾਨਿਆ ਹੋਏ ਨਾ ਫਿਰ ਸਹੇਲੀ ਇਹਦੀ ਬਣ ਗਈ ਹੁਣ ਹਾਕਮ ਦੀ।
ਹੈ।
ਭੈਣ ਹੈ ਹਾਕਮ ਦੀ ਮਾਨਿਆ।
ਇਹ ਫੜਾਇਓ ਪਿੱਛੋਂ ਮੰਮੀ ਭਾਂਡੇ।
ਬਾਲ ਪੁੱਟਦਾ ਰਹਿੰਦਾ ਹੈ।
ਐਨ ਮੈਂ ਕੁੱਟ ਕੁੱਟ ਕੇ ਦਿੱਤਾ ਹੈ। ਇਹ ਅੱਜ ਕੇਲੇ ਨੂੰ ਵੀ ਨਹੀਂ ਪਿਆ ਮੂੰਹ ਲਾਂਦਾ।
ਕੇਲਾ ਵੀ ਨਹੀਂ ਖਾਦਾ ਨੇ।
ਨਾ, ਚੀਕੂ ਥੋੜਾ ਡਕਾਰ ਮਾਰਤਾ ਚੀਕੂ ਖਾ ਕੇ।
ਚੀਕ ਮਾੜਾ ਜਿਹਾ ਹੀ ਖਾਧਾ ਅੱਜ, ਨੇੜੇ ਨਹੀਂ ਗਿਆ। ਮਾੜਾ ਜਿਹਾ ਖਾਧਾ ਬਸ।
ਚਲੋ ਥੋੜਾ ਜਿਹਾ ਹੀ ਬਹੁਤ ਏ।
ਮੇਰੇ ਬਾਲ ਪੁੱਟਦਾ ਰਹਿੰਦਾ ਹੈ।
ਚਾਬੀਆਂ ਲਿਆਂਦੀ ਇਹਦੇ ਵਾਸਤੇ।
ਚਾਬੀਆਂ ਹੈ ਤੇ ਸਹੀ ਸੀ, ਕਿੱਧਰ ਗਈਆਂ ਉਹ?
ਉਹ ਤਿੱਤਰ ਵਧੀਆ ਲਿਆ ਕੇ ਤੇ ਨਰਮ ਜਿਹਾ ਮੂੰਹ ਚ ਪਾ ਕੇ ਨਾ ਲੱਗਾ ਰਹੇ ਚੱਕ ਮਾਰਨ।
ਤੂੰ ਨਾ ਇਹ ਬੜਾ ਨਰਮ ਪਿਆ। ਇਹ ਲੈ ਭਾਂਡੇ।
ਇਹ ਫੜਾ ਦਿਓ, ਸਾਰੇ ਭਾਂਡੇ ਫੜਾ ਦਿਓ
ਪਰ ਉਹ ਤਾਂ ਮੂੰਹ ਸਾਹ ਗੋਲ ਮੋਲ ਹੋਵੇ ਨਾ।
ਆ ਫੜਾ ਕੇਲੇ ਦੇ ਛਿੱਤਰੇ।
ਮੈਨੂੰ, ਕੌਲੀਆਂ ਵੀ ਫੜਾ ਦਿਓ।
ਇਹ ਮਾਨਿਆ ਫੜ, ਲੈ ਕੇ ਜਾ ਪੁੱਤ, ਬਾਹਰ ਰੱਖ ਦੇ।
ਜਾਂ ਭਾਂਡੇ ਲੈ ਜਾ ਨਾਲ ਨਾਲ।
ਇਹ ਵੀ ਲੈ ਕੇ ਜਾ ਮਿੱਟੀ। ਇਹ ਉਹ ਕੇਲੇ ਫਿਰ ਚੁੱਕ।
ਹਾਂਜੀ, ਤੇ ਹੁਣ ਇਹ ਤੀਸਰੀ ਵਾਰੀ ਚਾਹ ਬਣ ਰਹੀ ਏ ਤੇ ਮੈਂ ਇੱਧਰ ਚਾਹ ਬਣਾਉਣ ਲੱਗੀ ਆ, ਰੋਟੀ ਖਾ ਕੇ ਸਾਰਿਆਂ ਨੂੰ ਖਵਾ ਕੇ। ਤੇ ਹੁਣ ਇੱਧਰ ਵੇਖੋ, ਜੱਦੋ ਜਹਿਦ ਦੇ ਨਾਲ ਪੇਂਟਿੰਗ ਬਣ ਰਹੀ ਏ। ਵੈਸੇ ਇਹ ਹੱਥ ਇਹਦਾ ਫਿਰ ਮੈਂ ਬਣਾਇਆ।
ਬਾਕੀ ਸਾਰਾ ਸਰੀਰ ਇਹਦਾ ਮੈਂ ਬਣਾਇਆ।
ਹਾਏ ਹਾਏ, ਉਹ ਗਿਆ ਭਾਈ,
ਇਹ ਸਾਰਾ ਬਾਕੀ Nannu ਨੇ ਬਣਾਇਆ ਸਾਰਾ।
ਬੈਗ ਵੀ ਮੈਂ ਹੀ ਬਣਾਇਆ ਇਹਦਾ।
ਉਹ ਤੇਰੇ ਸਦਕੇ ਜਾਵਾਂ ਮੇਰੇ ਪੁੱਤਰ ਦੇ।
ਇਹ ਵੇਖੋ ਬਣਾਇਆ।
ਵਾਹ, very good,
ਬੜੀ ਵਧੀਆ ਡਰਾਇੰਗ ਮੇਰੀ ਧੀ ਨੇ ਬਣਾਈ ਬਈ।
very good, very good ਮੇਰੇ
ਹੋਰ
ਐ ਮੈਂ ਕਬੂਤਰ ਵੀ ਬਣਾਏ ਨੇ।
ਪੁੱਤਰ ਦੇ।
ਇਹ
ਹੈ
ਉਹ ਸਦਕੇ
ਮਾਂ
ਕਬੂਤਰ
ਜਾਵਾਂ ਮੇਰੇ
ਵਾਜਾ
ਬਣਾਤੇ ਨੇ ਉੱਤੇ।
ਪੁੱਤਰ ਦੇ।
ਕਬੂਤਰ ਤੇ ਵੇਖ।
ਆਏ, ਉਹ ਸਦਕੇ ਜਾਵਾਂ ਮੇਰੇ ਲਾਡੇ ਦੇ।
ਵਾਹ ਵਾਹ, ਕਬੂਤਰ।
ਓਏ, ਤੈਨੂੰ ਡਰਾਇੰਗ 'ਚ ਹੀ ਪਾਣਾ ਪੁੱਤਰ,
ਇਹਨੂੰ ਨਾ ਡਰਾਇੰਗ ਚ ਹੀ ਪਾਣਾ,
ਹਾਂ,
ਪੇਂਟਿੰਗ ਤੇਰੀ ਵੈਰੀ ਗੁੱਡ।
ਪੇਂਟਿੰਗ ਕਹੇਗਾ ਮੇਰਾ ਪੁੱਤਰ, ਪੇਂਟਿੰਗ।
ਮੈਂ ਤਾਂ ਕਹਿੰਦਾ ਖੁਸ਼ ਵਿਖਾਈ ਯਾਰ ਮੇਰਾ ਪੁੱਤਰ।
ਇਹ ਕਿੱਡੀ ਸੋਹਣੀ ਮੇਰੀ ਜਾਨ,
ਆ ਜਾ ਇੱਧਰ ਮੇਰੇ ਕੋਲ ਆ ਇੱਕ ਵਾਰੀ, ਇੱਧਰ ਮੇਰੇ ਉੱਤੇ ਆ ਮੇਰੇ ਕੋਲ।
ਵਾਹ,
ਇਹ ਮੇਰੀ ਜਾਨ,
ਮੇਰਾ ਪੁੱਤਰ ਓਏ ਸੋਹਣਾ, ਉਹ ਮੇਰਾ ਪੁੱਤਰ ਸੋਹਣਾ,
ਪੇਂਟਿੰਗਾਂ ਹੀ ਬਣਾ ਲਿਆ ਕਰ ਨੇ, ਤੂੰ ਫੋਨ ਨਾ ਵੇਖਿਆ ਕਰ।
ਇਹ ਮੇਰੀ ਜਾਨ ਨਿੱਕੀ ਜੀ ਏ।
ਉਹ ਮੇਰਾ ਸੋਹਣੇ। ਲੈ ਬਈ, ਜਿੰਨੇ ਵੀ ਸਾਰੇ ਵੇਖਦੇ ਨੇ, ਮੇਰੇ ਪੁੱਤਰ ਨੂੰ ਲਾਈਕ ਕਰਿਓ ਤੇ ਇਹਨੂੰ ਵੱਧ ਵੱਧ ਕਮੈਂਟ ਦਿਓ।
ਹਾਂ,
ਇਹਨੇ ਆਪਣੇ ਹੱਥੀਂ ਬਣਾਇਆ, ਮੈਂ ਵੇਖਣਾ ਪਿਆ, ਕੋਈ ਹੈਲਪ ਨਹੀਂ ਕੀਤੀ,
ਕੱਲੀ ਲੱਗੀ ਬੈਠ ਕੇ ਬਣਾਉਣ।
ਕੱਲੀ ਲੱਗੀ। ਮੇਰੇ ਕੋਲ ਜਿੱਦ ਨਾਲ ਰੰਗ ਲਵਾਏ ਨੇ ਥੱਲੇ, ਰੰਗ ਲਵਾ ਕੇ ਤੇ ਕਿਹੜੇ ਮੈਂ ਕੋਲ ਵੇਖਣਾ ਪਿਆ, ਮੈਂ ਬੋਲਿਆ ਨਹੀਂ, ਪਰ ਬਹੁਤ ਵਧੀਆ ਬਣਾਇਆ ਕਬੂਤਰ
ਇਹ ਕਬੂਤਰ ਉੱਤੇ ਵੇਖ, ਕਬੂਤਰ
ਇਹ ਕਬੂਤਰ ਵੇਖ ਲੈ ਕਿੰਨੇ ਸੋਹਣੇ ਨੇ।
ਉੱਤੇ ਪੇਂਟਿੰਗ, ਫਿਰ ਮੈਨ ਬੈਗ ਉਹਦਾ ਸਾਰਾ
ਆ ਤਿੰਨ ਹੀ ਕਬੂਤਰ ਬਣਾਏ ਨੇ ਇਹਨੇ।
ਹਾਂ, ਕਬੂਤਰ ਤਿੰਨ ਬਣਾਏ।
ਆਪਣੇ ਆਪ ਬਣਾਇਆ ਇਹਨੇ, ਕੋਈ ਕਿਸੇ ਨੇ ਹੈਲਪ ਨਹੀਂ ਕੀਤੀ ਹੈ।
ਇੱਕ ਆਪ ਹੈ ਨਾ ਕਬੂਤਰੀ, ਦੋ ਕਬੂਤਰ ਦੇ ਨਾਲ।
ਆਹੋ।
ਤੇ ਮੇਰੇ ਪੁੱਤ ਨੂੰ ਵੀ ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਉਹਨਾਂ ਸਾਰੇ ਨੂੰ ਸ਼ੇਅਰ ਕਰਿਓ।
ਇਹ ਵਿਖਾਈ, ਇੱਧਰ ਵਿਖਾਇਓ।
ਤੇ ਮੇਰਾ ਪੁੱਤਰ ਜਿਹੜਾ ਸੋਹਣਾ ਹੀਰਾ, ਮੇਰਾ ਸੋਹਣਾ, ਮੇਰਾ ਸੋਹਣਾ ਲਾਲ।
ਇਹ ਮੇਰੇ ਪੁੱਤ ਦੇ ਨਾ ਵੇਖੀ, ਇਹ Nannu, ਇਹ Nannu, ਇਹ ਹਾਕਮ, ਇਹ ਹਿੰਮਤ, ਆ ਤਿੰਨ ਕਬੂਤਰੀ।
ਹਾਂ, ਇਹ ਮੇਰੇ ਪੁੱਤਰ, ਇਹਨੇ ਧੀਆਂ ਦੇ ਕਾਰਨਾਮੇ ਹੈਨਾ। ਸੋਹਣਾ ਪੁੱਤਰ, ਵਾਹਿਗੁਰੂ।
ਧੀ ਲੱਗੀ ਮੇਰੀ ਬਣਾ।
ਤੇ ਚਲੋ ਹੁਣ ਮੈਂ ਚਾਹ ਲੈ ਕੇ ਆਵਾਂ। ਮੈਂ ਚਾਰਜ ਲਾਇਆ ਸੀ, ਹੁਣ ਮੈਂ ਪੜ੍ਹਨਾ ਵੀ ਹੈ, ਹੋ ਗਿਆ ਹੋਣਾ ਚਾਰਜ, ਇਹਨੂੰ
ਆ ਬਹੁਤ
ਤੂੰ ਰਹਿ ਦੇ, ਉਹ ਲੱਗਿਆ ਕੋਈ ਬੋਲਦੀ ਵਿੱਚ ਤੂੰ ਵਿੱਚ।
ਬੰਦ ਕਰ ਦੇਣਾ। ਤੇ ਫਿਲਹਾਲ ਮੈਂ ਫਟਾਫਟ ਚਾਹ ਪਾ ਕੇ ਦੁਬਾਰਾ ਪੜ੍ਹਾਈ ਕਰਨੀ ਸ਼ੁਰੂ ਕਰ ਦੇਵਾਂ, ਪੇਪਰ ਨੇੜੇ ਆ। ਤੇ ਇੱਧਰ ਤੀਰਥ ਭਾਈ ਸਾਹਿਬ ਆਏ ਹੋਏ ਨੇ। ਓਏ ਹੋਏ ਓਏ ਹੋਏ, ਪਰੀ ਅੰਦਰ ਹੈ, ਤੂੰ ਅੱਗੇ ਨੂੰ ਹੋਇਆ ਯਾਰ, ਫਰਿੱਜ 'ਚ ਕਾਹਨੂੰ ਵੜੀ ਜਾਂਦਾ?
ਔਰ ਪਰੀ ਤੇ ਹੈ।
ਮੇਰੀ ਗੱਲ ਸੁਣ, ਤੂੰ ਸਵੇਰੇ ਕਿਉਂ ਬੁਲਾਣ ਆਂਦਾ ਪਿਆ ਸੀ ਇਹਨੂੰ Nannu ਨੂੰ?
ਕਿਉਂਕਿ ਮੈਂ ਪੈਰਟ ਲੈ ਕੇ ਆਣਾ ਸੀ।
ਲੈ ਕੇ ਤੇ ਆਇਆ ਨਹੀਂ ਪੈਰਟ, ਬੇਇੱਜ਼ਤੀ ਹੋ ਗਈ ਤੇਰੀ।
ਉਹਨਾਂ ਨੇ ਕਿਹਾ ਵਾ ਮਾਮਾ ਨੇ ਕਿ ਨਾ ਪੈਰਟ ਨੂੰ ਨਾ ਪਿੰਜਰੇ 'ਚ ਬੰਦ ਕਰ ਦੇ, ਪਾਪ ਲੱਗਦਾ ਵਾ।
ਹਾਂ, ਸਹੀ ਗੱਲ ਹੈ। ਤੇ ਅਧਿਰਾਜ ਨੇ ਪੈਰੀ ਹੱਥ ਲਾਇਆ ਸੀ ਤੇਰੇ?
ਮੈਂ ਕਿਹਾ ਜੀਂਦਾ ਵਸਦਾ ਰਹੋ, ਵਧੀਆ ਉਮਰ ਕਰੇ।
ਓਏ ਹੋਏ ਹੋਏ, ਹੈ ਅਧਿਰਾਜ ਨੇ ਇਹਦੇ ਪੈਰੀ ਹੱਥ ਲਾਇਆ ਸੀ ਤੇ ਇਹਨੇ ਆਸ਼ੀਰਵਾਦ ਦਿੱਤਾ ਸੀ। ਕਿਵੇਂ ਦਿੱਤਾ ਸੀ? ਦੁਬਾਰਾ ਬੋਲੀ ਉੱਚੀ।
ਵੱਡੀ ਉਮਰ ਹੋਏ ਬਾਬਾ ਆਪਣੀ ਵੱਡੀ ਉਮਰ ਕਰੇ।
ਜਿੰਦਾ ਵਸਦਾ ਰਹੇ, ਰੱਬ ਤੇਰੀ ਵੱਡੀ ਉਮਰ ਕਰੇ, ਹਨਾ? ਅੱਛਾ, ਵਧੀਆ ਚਾਚਾ ਬਈ ਹੈ ਨਿਆਣਿਆਂ ਦਾ, ਲੜਦਾ ਵੀ ਏ ਨਾਨੂ ਨਾਲ, ਹੈ ਨਾ?
ਅੱਜ ਪੂਰਾ ਫੋਨ ਚ ਆਇਆ ਹੋਇਆ ਵਾ, ਜਿੱਦਾਂ ਹੀ ਆਏਗੀ ਠਾ।
ਨਾ ਨਾ, ਲੜਨਾ ਨਹੀਂ ਹੈਗਾ, ਆਪਾਂ ਖੇਡਣਾ ਹੈ। ਚਲੋ ਖੇਡੋ ਜਾ ਕੇ, ਜਾਓ।
ਕਿੱਧਰ?
ਇੱਧਰ ਇੱਧਰ, ਉੱਧਰ ਕੋਈ ਨਹੀਂ ਹੈਗਾ, ਇੱਧਰ ਇੱਧਰ ਇੱਧਰ, ਉੱਲੂਆ ਇੱਧਰ ਇੱਧਰ, ਇਹ ਵਾਲੇ ਕਮਰੇ 'ਚ।
ਮੈਂ ਨੀ ਦੇਖਿਆ।
ਇੱਧਰ ਏ।
ਹਾਂਜੀ, ਤੇ ਹੁਣ ਰਾਤ ਦਾ ਟਾਈਮ ਤੇ ਸਾਡੀ Nannu ਨੇ ਸਪੈਸ਼ਲੀ ਸਾਡੇ ਲਈ ਸਾਨੂੰ ਸਰਪ੍ਰਾਈਜ਼ ਦਿੱਤਾ ਇਹਨੇ ਦੋਨਾਂ ਜਣਿਆਂ ਨੂੰ, ਤੇ ਐਨੇ ਸਾਡੇ ਵਾਸਤੇ ਇਹ ਸਪੈਸ਼ਲ ਇਹ ਬਣਾਇਆ। ਮਨਪ੍ਰੀਤ, Nannu, ਲਿਖਿਆ ਕੀ ਹੈ ਉੱਪਰ? ਉਹ ਡਿੱਗ ਗਿਆ।
ਇਹ ਸਾਡੀ ਆਪਣੀ Family ਹੈ।
ਓ ਮਾਈ ਗੋਡ, ਦੇਖੋ ਕਿੰਨਾ ਬਿਊਟੀਫੁਲ।
ਜਿਵੇਂ ਕਿ ਏ ਤੋਂ ਆਦਿ, ਪੀ ਸੇ ਪਰੀ, ਐਮ ਸੇ ਮਨਪ੍ਰੀਤ, ਐਸ ਸੇ ਓ ਹਾਂ, ਕੇ ਸੇ ਕਰਨਪਾਲ ਸਿੰਘ।
ਕੇਸ ਹੈ। ਓ ਮਾਈ ਗੋਡ, ਐਨੇ ਦੇਖੋ, ਐਨੇ ਬਣਾਇਆ ਹੈ। ਇਹ ਪੀ ਤੋਂ ਪਰੀ, ਐਮ ਤੋਂ ਮਨਪ੍ਰੀਤ, ਕਰਨਪਾਲ, ਕੇ ਤੋਂ, ਏ ਤੋਂ ਅਧਿਰਾਜ। ਇਹਨੇ ਦੇਖੀ ਪੂਰੀ Family ਬਣਾਈ ਹੈ Nannu ਨੇ। ਮੇਰਾ ਬੱਚਾ ਕਿੰਨਾ ਇੰਟੈਲੀਜੈਂਟ, ਸੋ ਇੰਟੈਲੀਜੈਂਟ।
ਤੇ ਇਹ ਕੌਣ ਬਣਾਏ ਨੇ ਦੋ?
ਅੱਗੇ ਆਈ ਥੋੜਾ ਜਿਹਾ, ਥੋੜਾ ਅੱਗੇ ਆ, ਥੋੜਾ ਅੱਗੇ ਆ।
ਇਹ ਦੋਨੋਂ ਕਪਲਸ ਨੇ,
ਕੌਣ ਕਪਲ ਏ?
ਜਿਵੇਂ ਕਿ ਤੁਸੀਂ ਦੋਨੋਂ ਹੋ ਗਏ ਹਨ।
ਓ ਮਾਈ ਗੋਡ, ਮੇਰਾ ਬੱਚਾ ਯਾਰ, ਤੂੰ ਬਹੁਤ ਟੈਲੈਂਟਡ ਹੋ ਗਿਆ ਕਾਕੇ ਤੂੰ ਤੇ ਯਾਰ, ਸੀਰੀਅਸਲੀ ਯਾਰ, so proud of you, so proud of you.
Phone ਛੱਡ ਦੇ, ਪੜ੍ਹਾਈ ਕਰਿਆ ਕਰ ਮੇਰੇ ਬੱਚੇ।
ਬਸ ਫੋਨ ਛੱਡ ਦੇ, ਪੜ੍ਹਾਈ ਕਰਿਆ ਕਰ ਵੱਧ ਤੋਂ ਵੱਧ, ਠੀਕ ਹੈ ਮੇਰਾ ਬੱਚਾ?
Okay.
So proud of you ਯਾਰ, ਦੇਖੋ ਕਿੰਨੀ ਸੋਹਣੀ ਕ੍ਰੀਏਟੀਵਿਟੀ ਕਰਦੀ ਏ।
ਜੇ ਤੁਹਾਨੂੰ ਇਹ ਵਧੀਆ ਲੱਗਿਆ ਹੋਇਆ ਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਛੋਟਾ ਜਿਹਾ ਰੈੱਡ ਕਲਰ ਦਾ ਹਾਰਟ ਵੀ ਭੇਜ ਦਿਓ।
ਹਾਂਜੀ, ਜ਼ਰੂਰ ਕਰਿਓ। ਹਾਂ, ਵੈਰੀ ਗੁੱਡ। ਮੇਰੇ ਬੱਚੇ ਲਈ ਹਾਰਟ ਭੇਜੋ ਰੈੱਡ ਕਲਰ ਦਾ Nannu ਵਾਸਤੇ ਸਪੈਸ਼ਲ। ਉਹਨੇ ਇੰਨੀ ਸੋਹਣੀ ਐ ਬਣਾਈ ਹੈ, ਠੀਕ ਹੈ। ਉਹਦੇ Talent ਨੂੰ ਮੱਦੇ ਨਜ਼ਰ ਰੱਖਦੇ ਹੋਏ ਤੁਸੀਂ ਪਲੀਜ਼ ਹਾਰਟ ਭੇਜੋ ਸਾਰੇ ਜਣੇ ਕਮੈਂਟ ਦੇ ਵਿੱਚ। Thank you.
Nannu, ਜਿਹੜਾ ਪਹਿਲਾਂ ਫੋਨ ਬਣਾਇਆ ਸੀ ਉਹ
ਉਹ ਹਨ।
ਦਿਖਾ ਮੈਨੂੰ, ਦਿਖਾਈ।
ਇਹ ਕਲੇ ਦਾ ਬਣਾਇਆ ਹੋਇਆ ਇਹਨੇ।
ਬਹੁਤ ਸੋਹਣਾ ਬਣਾਇਆ ਯਾਰ।
ਇਹ ਸਾਰੇ ਮੈਂ ਹੀ ਬਣਾਏ ਨੇ।
ਓ ਮਾਈ ਗੋਡ,
ਇਹ ਫੋਨ ਬਣਾਇਆ ਹੈ ਵੇਖੋ।
ਉਹਦਾ ਕਵਰ, ਨਾਲੇ ਉਹ ਇਹਦਾ ਕੈਮਰਾ, ਜਿਵੇਂ ਤੁਹਾਡਾ ਕੈਮਰਾ ਇਹ ਵਾਲਾ, ਇਹ ਵਾਲਾ।
ਦੇਖੋ ਫੋਨ ਬਣਾਇਆ, ਦੇਖੋ। ਹਾਂ ਯਾਰ, ਸੀਰੀਅਸਲੀ, ਓ ਬਿਊਟੀਫੁਲ ਯਾਰ।
ਨਾਲੇ ਇਹ ਵੇਖੋ, ਆਵਾਜ਼ ਘੱਟ ਕਰਨ ਵਾਲਾ ਤੇ ਬੰਦ ਕਰਨ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜਾ ਫੋਕਸ ਆ ਜਾਏ ਨਾ। ਹਾਂ, ਦੇਖੋ, ਦੇਖੋ ਫੋਨ ਕਿੰਨਾ ਸੋਹਣਾ ਬਣਾਇਆ।
ਤੇ ਇਹ ਆਵਾਜ਼ ਘੱਟ ਕਰਨ ਵਾਲਾ ਤੇ ਆਵਾਜ਼ ਜ਼ਿਆਦਾ ਕਰਨ ਵਾਲਾ
ਹਾਂ, ਇਹ ਦੇਖੋ, ਆਵਾਜ਼ ਘੱਟ ਕਰਨ ਵਾਲਾ ਤੇ ਜ਼ਿਆਦਾ ਕਰਨ ਵਾਲੇ ਬਟਨ ਵੀ ਬਣਾਏ ਨੇ।
ਤੇ ਬੰਦ ਕਰਨ ਵਾਲਾ।
ਫੋਨ ਥੋੜਾ ਟੇਢਾ ਬਣਿਆ, ਬਟ ਫਿਰ ਵੀ ਚਲੋ ਬਹੁਤ ਸੋਹਣਾ ਬਣਾਇਆ ਯਾਰ। ਕ੍ਰੀਏਟੀਵਿਟੀ ਕਮਾਲ ਆ ਬਈ ਸਾਡੀ Nannu ਦੀ ਬਈ, ਮੰਨ ਗਏ Nannu ਤੈਨੂੰ, thank you ਯਾਰ।
Thank you, sorry, welcome.
Very good, proud of you, very good, best wishes.
Thank you.
ਵਧੀਆ ਵਧੀਆ ਚੀਜ਼ਾਂ ਬਣਾਇਆ ਕਰੀ, ਠੀਕ ਹੈ?
ਓਕੇ,
ਹਾਂਜੀ, ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਆ ਇੱਥੇ ਹੀ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ। Bye bye.
subscribe.
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਾਏ ਬਾਏ।
ਤੇਰੇ ਵੱਲੋਂ ਮੈਂ ਬਾਏ ਬਾਏ ਕਰ ਦਿੰਦੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਅਧਿਰਾਜ ਸਾਡਾ ਸੋ ਚੁੱਕਾ ਹੈ
ਹਾਂ, ਬਸ ਹੁਣ ਸਭ ਖਾ ਪੀ ਕੇ ਪੈ ਗਏ ਨੇ।
ਤੇ ਬਾਏ ਬਾਏ।
ਅੱਜ ਦੇ ਦਿਨ ਦਾ ਜਿਹੜੀ ਉਹ ਸੀ, ਕੀ ਕਹਿੰਦੇ ਨੇ,
ਕਹਿੰਦੀ ਅੱਜ ਦੇ ਦਿਨ ਦੀ
ਖਤਮ ਹੋਈ ਤੇ ਹੁਣ ਅਗਲੇ ਦਿਨ ਲਈ ਤਿਆਰ ਆ।
ਤਿਆਰ। ਹੁਣ ਨੈਕਸਟ ਵਲੌਗ ਦੇ ਲਈ ਇੰਤਜ਼ਾਰ ਕਰੋ ਤੇ ਤੁਹਾਨੂੰ ਮਿਲਦੇ ਆ ਨੈਕਸਟ
ਅਗਲੇ Vlog ਲਈ ਨੈਕਸਟ
ਨੈਕਸਟ ਵਲੌਗ ਦੇ ਵਿੱਚ।
ਵਲੌਗ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪ ਤੁਸੀਂ।
ਮੇਰੀ ਆਈ ਵੀ ਚੱਜਦੀ ਕਿ ਨਹੀਂ?